ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸੋ ਮਹਾਰਾਜ ਰੁਕਨਦੀਨ ਨੂੰ ਸਮਝਾ ਰਹੇ ਸਨ, ਕਹਿੰਦੇ ਕਲਮਾ ਪੜ੍ਹ ਲਓ, ਜੋ ਮਰਜ਼ੀ ਕਰ ਲਓ ਬਈ, ਜੇ ਕਿਸੇ ਨੂੰ ਮਾੜਾ ਕਿਹਾ, ਮਾੜਾ ਆਖਿਆ, ਮਾੜਾ ਸੋਚਿਆ ਰੁਕਨਦੀਨ, ਅੱਲਾ ਯਾਰ ਨਾ ਕੋਈ, ਫਿਰ ਅੱਲੇ ਨਾਲ ਯਾਰੀ ਨਹੀਂ ਰਹਿੰਦੀ। ਚਾਰੋ ਯਾਰ ਖੁਦਾਏ ਦੇ ਅਰਬਾਨ ਸਿਰ ਭਾਲ, ਬਾਦੀ ਆਵੇ ਆਤਸ਼ੀ ਖਾਕ ਨਿਮਾਨੀ ਨਾਲ। ਪੰਜਵਾਂ ਰੂਹ ਮਿਲਾਈ ਕੈ ਹੋਏ ਪੰਜ ਤਨ ਪਾਕ, ਚਹੁੰ ਤੇ ਬਾਹਰ ਜੋ ਰਹੈ ਤਿਨਾ ਕੋ ਨਾ ਪਾਕ। ਇਕਨਾ ਮਸ਼ਰਕ ਥਾਪਿਆ, ਇਕਨਾ ਮੰਨਿਆ ਗਰੂਬ, ਇਕ ਮਨੂ ਬਨਾਇੰਦੇ ਰਹੀ ਮਸਾ ਸੰਭਾਲ ਦਰੂਦ। ਤ੍ਰੈ ਪੜ ਕੰਡਾ ਭਾਲੀਏ, ਤ੍ਰੈ ਸੋਧੇ ਭੇਦ, ਤੌਰੀਤ ਅੰਜੀਲ ਜ਼ਬੂਰ ਤ੍ਰੈ ਪੜ ਇਕੱਠੇ ਵੇਦ। ਜਿਸ ਗੁਣ ਦੇਹ ਨਾ ਪਾਇਸੀ, ਜਿਸ ਕੋ ਨਾਹੀ ਭਇਆ ਨਸੀਬ। ਨਾਨਕ ਕਲਯੁਗ ਤਾਰਨ ਪ੍ਰਗਟ ਭਇਆ। ਰਸੀਦ। ਵੇਦ ਅਥਰਬਣ ਬਾਹਰੇ, ਜੇ ਕੋ ਕਰਮ ਕਰੇ।
ਤਿਸ ਤਰ ਗਜ਼ਬ ਸ਼ੈਤਾਨ ਦਾ ਰੱਬ ਨਾ ਢੋਈਦੇ। ਨਾ ਹੰਸੇ ਗੋਤਰੀ ਤਰਪਣੋਂ ਰੋਜ਼ਾ ਨਾਹੀ ਨਿਵਾਜ। ਅਮਲਾਂ ਬਾਝੋਂ ਮੋਮਨੋ ਦੋਜ਼ਖ ਦੁਨੀ ਅਜ਼ਾਬ। ਨਾ ਹਿੰਸੇ ਗੋਤਰੀ ਤਰਪਣੋਂ ਰੋਜ਼ਾ, ਰੋਜ਼ੇ ਜਿਹੜੇ ਆਪਾਂ ਰੱਖਦੇ ਹਨ, ਨਮਾਜ਼ਾਂ ਪੜ੍ਹਦੇ ਹਨ। ਕਹਿੰਦੇ ਅਮਲਾਂ ਬਾਝੋਂ, ਕਹਿੰਦੇ ਮੋਮਨੋ ਗੱਲ ਸੁਣ ਲਓ, ਮਹਾਰਾਜ ਕਿਸੇ ਤੋਂ ਡਰੇ ਨਹੀਂ। ਮਹਾਰਾਜ ਨੇ ਜਿਹੜੀ ਗੱਲ ਕੀਤੀ ਹੈ, ਖੋਲ੍ਹ ਕੇ ਕੀਤੀ ਹੈ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਕੀਤੀ ਹੈ। ਕਹਿੰਦੇ ਜੇ ਪੜ੍ਹ ਲਓ ਨਮਾਜ਼ਾਂ ਜਿੰਨਾ ਮਰਜ਼ੀ, ਜੇ ਤੁਸੀਂ ਅਮਲ ਨਹੀਂ ਕਰੋਗੇ ਨਾ, ਅਮਲਾਂ ਬਾਝੋਂ ਮੋਮਨੋ ਦੋਜ਼ਖ ਦੁਨੀ ਅਜ਼ਾਬ। ਦੋਜ਼ਖ ਦੁਨੀਆ ਕਾਰਣੇ ਅਹਿਨਿਸ ਫਿਰੇ ਰਸੂਲ। ਕਰਮ ਨਿਵਾਜ਼ਾਂ ਬਹੁ ਕਰੇ ਪਵੇ ਨ ਕਾਈ ਕਬੂਲ। ਦੁਖੀ ਦੁਨੀਆ ਸੇਹੜੀਏ ਜਾਏ ਨ ਲੱਗੈ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੀ ਭੁੱਖ। ਦੂਜੀ ਦੁਨੀਆ ਕੁਫਰ ਹੈ ਅੰਦਰ ਰੱਖੇ ਛੁਪਾਏ। ਸੱਚ ਇਸਲਾਮ ਖੁਦਾਏ ਹੈ ਕੂਕਨ ਬਾਂਗ ਅਲਾਏ। ਕੂਕਨ ਢੋਲ ਵਜਾਇ ਕੈ ਰਬਾਬ ਬਿਗੰਦਰ ਮਿਰਦੰਗਾਂ ਨਾਲ। ਨੱਚ ਨੱਚ ਨਾਮ ਪੁਕਾਰਦੇ ਦੇ ਪੂਰੇ ਤਾਲ। ਕੂਕਨ ਜਲੀ ਥੀਐ ਵਿੱਚ ਆਤਸ਼ ਜਲਣ ਨਪਾਕ। ਹੂਰਾਂ ਪੈਰੀ ਤਿਸ਼ਤੇ ਓਇਰਣਾ ਮਾਸੂਰ। ਪਾਉਸਣ ਦੋਜ਼ਖ ਹਾਵੀਐ ਸੁਣਸੀ ਨਬੀ ਨਸੂਰ। ਮੁਸਲਮਾਨੀ ਪਾਕ ਹੈ ਪੜ੍ਹਨ ਕਤੇਬ ਕੁਰਾਨ। ਕਰਨ ਨਿਵਾਜ ਰੋਝੜੇ ਦੋਜ਼ਖ ਤਿਨਾ ਹਰਾਮ। ਜਵਾਬ। ਰੁਕਨਦੀਨ ਨੇ ਇਹ ਸਵਾਲ ਕੀਤਾ। ਜਵਾਬ ਮਹਾਰਾਜ ਦੇ ਰਹੇ ਨੇ।
ਮਹਾਰਾਜ ਕੀ ਕਹਿੰਦੇ ਨੇ? ਅੱਖੀਂ ਨਾਨਕ ਰੁਕਨਦੀਨ, ਅੱਖੀਂ ਨਾਨਕ ਰੁਕਨਦੀਨ, ਸੱਚੇ ਸੁਣੋ ਜਵਾਬ। ਕਾਈ ਮੁਹੰਮਦ ਮੁਸਤਫਾ ਮੋਏ ਵਿੱਚ ਅਜਾਬ। ਸਾਬਤ ਦੀਨ ਨ ਕਰ ਸਕਿਆ, ਮਰ ਮਰ ਹੋਏ ਖਾਕ। ਖਾਕੂ ਫੇਰ ਜਲਾਈਐ, ਘੜ ਘੜ ਭਾਂਡੇ, ਘੜ ਘੜ ਭਾਂਡੇ ਪਾਕ। ਇਕਨਾ ਦੁੱਧ ਸਮਾਈਐ, ਇਕਨਾ ਵਿੱਚ ਪੇਸ਼ਾਬ। ਗੁਣ ਗੁਣ ਗੁਨਾ ਗੁਣ ਨਿਆਮਤੀ, ਕਈ ਇਲਾਮਤ ਸਾਜ। ਮਿੱਟੀ ਮੁਸਲਮਾਨ ਦੀ ਆਤਸ਼ ਲਏ ਆਜਾਬ। ਕਲਮਾ ਰਹਿਆ ਕਿਨਾਰੜੇ, ਜਲ ਬਲ ਹੋਏ ਖਾਕ। ਆਤਸ਼ਬਾਜ਼ ਨਾ ਸੁਧਰੇ, ਕੇਤੇ ਨਬੀ ਰਸੂਲ। ਜਲਦੇ ਦੋਜ਼ਖ ਹਾਵੀਏ, ਤੌਬਾ ਨਾ ਪਵੇ ਕਬੂਲ। ਕਿੱਥੇ ਨਿਵਾਜਾਂ ਰੋਝੜੇ, ਕਿੱਥੇ ਸੋ ਬਹਿਸ਼ਤਾਂ ਹੂਰ, ਕਿੱਥੇ ਸੋ ਪੜ੍ਹਨ ਕੁਰਾਨੜੇ, ਜਲ ਬਲ ਹੁਏ ਨੂਰ। ਅੱਗੇ, ਅੱਗੇ ਨਾ ਮੁਸਲਮਾਨੜੀ, ਕਾਫਰ ਨਾਹੀ ਦਿਸਣ। ਕਹਿੰਦੇ ਉੱਥੇ ਕੋਈ ਮੁਸਲਮਾਨ ਨਹੀਂ ਹੈ, ਉੱਥੇ ਕੋਈ ਨਹੀਂ ਕਾਫਰ ਦਿਸਣਾ। ਇੱਥੇ ਤੁਸੀਂ ਕਾਫਰ ਕਹਿੰਦੇ ਹੋ ਸਾਰੀ ਦੁਨੀਆ ਨੂੰ, ਇੱਥੇ ਕਹਿੰਦੇ ਉੱਥੇ ਕੋਈ ਕਾਫਰ ਨਹੀਂ ਦਿਸਣਾ ਤੁਹਾਨੂੰ। ਜਲਦੇ ਦਿਸਣ ਖੋਹਵੇ, ਖਾਕੂ ਵਿੱਚ ਮਲਣ। ਖੁਦੀ ਤਕਬਰੀ ਕਰ ਮੂਏ, ਸਾਬਤ ਭਇਆ ਨ ਦੀਨ। ਦੁਨੀਆ ਦੋਜ਼ਖ ਜਲ ਮਰਨ ਸੈ, ਕਉ ਕਰ ਕਰੇ ਯਕੀਨ। ਲਿਖਿਆ ਦਰ ਦਰਗਹਿ ਦੇ, ਇਕਸ ਬਾਝ ਨਾ ਕੋਇ। ਕੇਤੇ ਲੱਖ ਮੁਹੰਮਦੀ, ਢੋਈ ਲਹਿਨ ਨ ਹੋਏ। ਰੋਂਦੀ ਢਿੱਠੀ ਹਿਮੜਾ, ਵਾਏ ਮੁਹੰਮਦ ਵਾਏ। ਬਾਝ ਮੁਹੰਮਦ ਮੁਸਤਫਾ, ਰੋਵੈ ਹਾਏ ਹਾਏ। ਆਈ ਅੰਦਰ ਖਾਬ ਦੇ, ਡਿਠਿਅਸ ਦਰਗਹਿ ਨੂਰ।
ਦਿਨ ਨਾ ਆਇਓ ਮੁਸਤਫਾ, ਰੋਇ ਰੋਇ ਭਈ ਮਨੂਰ। ਕੀਤੁਸ ਫੇਰ ਅਜਾ ਅਵਾਜੜਾ, ਹੋਏ ਹਾਏ ਮੁਹੰਮਦ ਹੋਰ। ਮੈਨੂੰ ਦੇ ਜਵਾਬ ਕੋਈ, ਰੋਵੇ ਕਰੇ ਕਹਾਏ। ਕੇਤੇ ਲੱਖ ਮੁਹੰਮਦਾਂ ਅੱਗੋਂ ਉਠੇ ਪੁਕਾਰ। ਕਿਹੜਾ ਪੁੱਛਦੀ ਏ ਮੁਸਤਫਾ, ਫਿਰੇ ਅਸੰਖ ਅਪਾਰ। ਓੜਕ ਅੰਤ ਨਾ ਪਾਈਏ, ਕੇਤੇ ਜਬਰਾਈਲ। ਸਭੇ ਡਿਠੇ ਹੁਕਮ ਨਾ ਦਿੱਤ ਕਿਤੈ ਮੀਕਾਈਲ। ਕਾਈ ਅਸੰਖ ਫਰਿਸ਼ਤੇ, ਮਲਕਲ ਮੌਤ ਬੇਅੰਤ। ਤਰਕਸ ਸੱਚ ਅਲਾਇਤੇ, ਰਾਖਸ ਜਿਨ ਅਸੰਖ। ਡਿਠੋਸ ਇਹ ਮੁਸ਼ਾਹਦਾ, ਹੋਏ ਹੈ ਰਹੇ ਹੈਰਾਨ। ਏਥੇ ਕੋਈ ਨਾ ਜਾਣਦਾ, ਦੁਨੀਆ ਫਨੀ ਜਹਾਨ। ਰੂਹਾਂ ਬਹਿਸ਼ਤ ਨਾ ਦਿਸਣੀ, ਦੋਜ਼ਖ ਦਿਸੇ ਨਾ ਕੋਏ। ਜੀਵਦਿਆਂ ਦੀ ਸਾਹਿਬੀ, ਜੀਵਦਿਆਂ ਦੀ ਸਾਹਿਬੀ, ਮੋਇਆਂ ਖਬਰ ਨਾ ਹੋਏ। ਮੋਏ ਖਾਕੂ ਸੰਗ ਮਿਲੈ, ਅਰਵਾਹ ਨਾਸਰ ਨਾਹੀ। ਸੋ ਵੀ ਫੇਰ ਜਮਾਇਨ, ਗੁਨਾ ਗੁਣ ਕਰਾਏ। ਕੂੜਾ ਦਾਵਾ ਰਹਿ ਗਿਆ, ਬਾਦ ਮਰੇ ਸੰਸਾਰ। ਹਿੰਦੂ ਮੁਸਲਮਾਨ ਦੋਏ, ਜਲ ਬਲ ਹੋਏ ਛਾਰ। ਦੂਜਾ ਆਖ ਨਾ ਸਕੈ, ਨਾ ਹੋਆ ਨਾ ਹੋਏ। ਏਕੋ ਪਾਕ ਖੁਦਾਏ ਹੈ, ਰਬ ਰਹਿਆ ਸਭ ਲੋਏ। ਨਹੀਂ ਮੁਹੰਮਦ ਮੁਸਤਫਾ, ਨਾਹੀ ਕੋ ਅਵਤਾਰ। ਨਹੀਂ ਪੀਰ ਪੈਗੰਬਰਾਂ, ਔਲੀਏ ਗੌਸ ਕੁਤਬ ਕਾਤਬ ਸਲਾਰ। ਜੀਵਦਿਆਂ ਸਭ ਦਿਸਣੀ, ਮੋਇਆਂ ਦਿਸੇ ਨ ਕੋਏ। ਨਾਨਕ ਬਾਜੀ ਕੂੜ ਦੀ, ਆਖਰ ਕੂੜੀ ਹੋਏ। ਇਹ ਸਭ ਮੁੱਸੇ ਖਾਕ ਦੇ, ਧਰਤੀ ਅਤੇ ਅਸਮਾਨ। 14 ਤਬਕ ਨ ਰਹਿਸਨੀ, ਅੱਖਰ ਫਾਨੀ ਜਾਨ।
ਬਾਦੀ ਆਬੀ ਆਤਸ਼ੀ ਚੌਥੀ ਖਾਕੀ ਨਾਲ, ਮਰ ਮਰ ਫਿਰ ਉਪਜਨੀ ਜੀ ਜੰਤ ਵਸ ਕਾਲ। ਇਹ ਸਭ ਬੰਦੇ ਹੁਕਮ ਦੇ, ਹੁਕਮੇ ਆਵਣ ਜਾਣ। ਹੁਕਮ ਨਾ ਬੂਝਣ ਨਾਨਕਾ, ਖਪ ਖਪ ਮਰੇ ਜਹਾਨ। ਕਹਿੰਦੇ ਕਾਜੀ ਰੁਕਨਦੀਨ, ਇੱਥੇ ਜਿਹੜੀ ਹੈ ਲੱਖਾਂ ਹੀ ਨਮਾਜ਼ਾਂ ਪੜ੍ਹ ਲਓ, ਰੋਜ਼ੇ ਰੱਖ ਲਓ, ਹਿੰਦੂਆਂ ਨੂੰ ਕਿਹਾ, ਚਾਹੇ ਜਿੰਨੀਆਂ ਮਰਜ਼ੀ ਕਿਤਾਬਾਂ ਕਿਤਾਬਾਂ ਪੜ੍ਹ ਲਓ, ਜਦ ਤੱਕ ਪਿਆਰਿਓ ਅਮਲ ਨਹੀਂ ਕਰਦੇ ਨਾ, ਉਦ ਤੱਕ ਕੋਈ ਵਾਰ ਉਧਾਰਾ ਨਹੀਂ ਹੋ ਸਕਦਾ। ਕਹਿੰਦੇ ਹੁਕਮ ਨਾ ਬੁੱਝ, ਜਿਹੜੇ ਹੁਕਮ ਨਹੀਂ ਨਾ ਬੁੱਝਦੇ, ਉਹ ਕਹਿੰਦਾ ਮੈਂ ਵੱਡਾ। ਵੱਡੇ ਵੱਡੇ ਜੋ ਦਿਸਣ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਉਹ ਤੇ ਵੱਡੇ ਦੀ ਚਿੰਤਾ 'ਚ ਹੀ ਮਰ ਜਾਂਦਾ ਹੈ, ਮੈਂ ਵੱਡਾ ਭਈ, ਮੈਂ ਵੱਡਾ ਭਈ। ਤੇ ਕਹਿੰਦੇ ਖਪ ਖਪ ਕੇ ਮਰਨਾ ਵਾ, ਏਦਾਂ ਹੀ ਅਜਾਇਆ ਹੀ ਜਾਂਦਾ ਉਹਨਾਂ ਦਾ ਜੀਵਨ। ਹੁਣ ਸਵਾਲ ਕਾਜੀ ਰੁਕਨਦੀਨ ਸੂਰਾ ਕਹਿੰਦਾ ਹੈ, ਕੀ ਕਰਦਾ ਹੈ? ਸਵਾਲ ਕਰ ਰਿਹਾ ਹੈ। ਇਹ 13ਵਾਂ ਕੁਐਸਚਨ ਹੈ ਉਹਦਾ। ਆਖੀ ਰੁਕਨਲ ਨਾਨਕ ਲਿਖਿਆ ਵਿੱਚ ਕੁਰਾਨ। ਕਾਜੀ ਕਹਿੰਦਾ ਕੁਰਾਨ ਦੇ ਵਿੱਚ ਲਿਖਿਆ ਹੈ। ਕੀ ਲਿਖਿਆ? ਕਹਿੰਦੇ, 14 ਤਬਕ ਜਹਾਨ ਵਿੱਚ ਜਿਮੀਂ ਤੇ ਅਸਮਾਨ। 14 ਤਬਕ ਗਿਣਤੀ ਕਰਕੇ ਦੱਸਦਾ, ਇੰਨੇ ਆਸਮਾਨ ਤੇ ਇੰਨੀਆਂ ਜ਼ਮੀਨਾਂ ਹਨ, ਇੱਥੇ ਜ਼ਮੀਨ ਹੈ। ਤਿਸ ਵਿੱਚ ਨੂਰ ਮੁਹੰਮਦੀ ਰੋਸ਼ਨ ਬਲੇ ਚਿਰਾਗ। ਕਹਿੰਦੇ ਇੱਥੇ ਸਭ ਜਗ੍ਹਾ ਮੁਹੰਮਦ ਦੀ ਰੋਸ਼ਨੀ ਹੈ, ਮੁਹੰਮਦੀ ਦੀ ਰੋਸ਼ਨੀ ਹੈ। ਜਿਤੀ ਉਮਤ ਨਬੀ ਦੀ ਤਿਨਾ ਦੋਜ਼ਖ ਆਂਚ ਨਾ ਲਾਗ। ਰਹੇ ਕੁਰਾਨੋਂ ਬਾਹਰੇ ਤਿਨਾ ਨਬੀ ਨਾ ਭਰੇ ਸ਼ਫਾਅਤ। ਕਹਿੰਦੇ ਜਿਹੜੇ ਕੁਰਾਨ ਨਹੀਂ ਪੜ੍ਹਦੇ, ਬੰਦਗੀ ਨਹੀਂ ਕਰਦੇ, ਕਹਿੰਦੇ ਨਬੀ ਫਿਰ ਉਹਨਾਂ ਤੋਂ ਹਿਸਾਬ ਕਿਤਾਬ ਮੰਗਦਾ ਹੈ। ਕਹਿੰਦੇ ਉਹ ਪਾਕਾਂ ਵਿੱਚ ਨਾਂ ਲਿਖਿਆ ਨ ਰਹੇ ਸਦਾ ਨਾਪਾਕ। ਹੁਣ ਮਹਾਰਾਜ ਜੀ ਕਹਿੰਦੇ ਉਹ ਫਿਰ ਪਾਕਾਂ ਵਿੱਚ ਨਾਪਾਕ ਹੀ ਹੁੰਦਾ ਹੈ। ਰੁਕਨਦੀਨ, ਇਹ ਸਵਾਲ ਹੈ ਰੁਕਨਦੀਨ ਦਾ, ਮਹਾਰਾਜ ਜਵਾਬ ਦੇ ਰਹੇ ਨੇ, ਆਓ ਸਰਵਣ ਕਰ ਲਈਏ ਜੀ।
ਜਵਾਬ। ਨਾਨਕ ਸ਼ਾਹ ਸੂਰਾ, ਨਾਨਕ ਆਖਣ ਰੁਕਨਦੀਨ, ਸੱਚਾ ਸੁਣੋ ਸਵਾਲ। ਸਵਾਲ ਕਹਿੰਦੇ ਸੁਣ ਲੈ, ਜਵਾਬ ਸੁਣ ਲੈ। ਅਸਮਾਨ ਅਸਮਾਨਾਂ ਲੱਖ ਲੱਖ, ਪਾਤਾਲਾਂ ਪਾਤਾਲ। ਕਹਿੰਦੇ ਤੂੰ ਜਿਹੜੇ 14-15 ਜਿਹੜੇ ਗਿਣ ਕੇ ਦੱਸਦਾ ਹੈ ਨਾ, ਹੁਣ ਸਾਡਾ ਸਵਾਲ ਦੇਖ ਲੈ, ਜਵਾਬ ਦੇਖ ਲੈ। ਕਹਿੰਦੇ ਤੂੰ ਇੱਥੇ ਗਿਣਤੀ ਕਰਕੇ ਦੱਸਦਾ, ਉਹਦੀ ਕੋਈ ਗਿਣਤੀ ਨਹੀਂ ਹੈ। ਇੱਥੇ ਅਸਮਾਨਾਂ ਦੀ ਕੋਈ ਗਿਣਤੀ ਨਹੀਂ, ਲੱਖਾਂ ਹੀ ਲੱਖ ਆਸਮਾਨ ਹੈਗੇ ਆ, ਲੱਖਾਂ ਦੇ ਹਿਸਾਬ ਨਾਲ, ਕੋਈ ਗਿਣਤੀ ਤੋਂ ਬਾਹਰ। ਪਾਤਾਲਾਂ ਪਾਤਾਲ, ਪਤਾਲਾਂ ਦਾ ਕੋਈ ਅੰਤ ਨਹੀਂ ਹੈ, ਜ਼ਮੀਨ ਦਾ ਕੋਈ ਅੰਤ ਨਹੀਂ ਹੈ। ਕੇਤੇ ਨੂਰ ਮੁਹੰਮਦੀ ਰੋਸ਼ਨ ਬਲੇ ਚਿਰਾਗ। ਕਹਿੰਦੇ ਕੋਈ ਕੇਤੇ ਨੂਰ ਮੁਹੰਮਦੀ ਰੋਸ਼ਨ ਜਲੇ ਚਿਰਾਗ। ਕਹਿੰਦੇ ਇੱਥੇ ਤਾਂ ਉਹਦੇ ਇੰਨੀ ਰੋਸ਼ਨੀ ਹੈ, ਜੇ ਸਿਉ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਕਹਿੰਦੇ ਇੰਨਾ ਪ੍ਰਕਾਸ਼ ਹੈ ਉਹਦਾ। ਜੋ ਲੋੜੇਂਦੇ ਦੁਨੀ ਦਾਵੜੇ, ਵਿੱਚ ਸੜਦੇ ਦੋਜ਼ਖ ਆਗੂ। ਗੁਨਾ ਗੁਨਾ ਕੁਰਾਨੜੀ, ਗੁਨਾ ਗੁਨਰ, ਗੁਨਾ ਗੁਨ ਰਸੂਲ, ਗੁਨਾ ਗੁਨੀ, ਗੁਨਾ ਗੁਨੀ ਉਮਤੀ, ਬਹਿ ਬਹਿ ਕਰਨ ਸਲੂਲ। ਨੂਰ ਮੁਹੰਮਦ ਕੇਤੜੇ, ਪੀਰ ਮੁਹੰਮਦ ਲੱਖ, ਲੱਖ ਮੁਹੰਮਦ ਮੁਸਤਫਾ ਵਿੱਚ ਹੋਏ ਆਖ ਫਰਕ। ਨਾਵਾਂ ਥਾਂ ਨਾ ਗਿਣ ਸਕਾਂ। ਕਹਿੰਦੇ ਗਿਣਤੀ ਨਹੀਂ ਹੋ ਸਕਦੀ, ਉਹਦੇ ਨਾਵਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਡਿਠੇ ਰਬੀ ਰਸੂਲ, ਕਹਿੰਦੇ ਜਿੰਨੇ ਕੁ ਦੇਵੀ ਦੇਵਤੇ ਪੈਦਾ ਕਰਤੇ, ਗਿਣਤੀ ਨਹੀਂ ਹੋ ਸਕਦੀ। ਮਜ਼ਹਬ ਕਈ ਅਸੰਖ ਲੱਖ ਗਿਣੇ ਨ ਜਾਹੀ ਮੂਲ, ਮਜ਼ਹਬ ਨਹੀਂ ਗਿਣ ਸਕਦਾ ਤੂੰ। ਇੱਕੇ ਡਿਠੇ ਕਈ ਲੱਖ ਲੱਖ ਮਦੀਨੇ ਨਾਲ, ਹਾਜੀ ਕਈ ਅਸੰਖ ਲੱਖ ਲੱਖ ਗੁਨਾ ਗੁਣ ਸੰਭਾਲ। ਵੇਦ ਵਿਆਸ ਅਸੰਖ ਲੱਖ ਕਰਦੇ ਵੇਦ ਵਿਚਾਰ, ਲੱਖਾਂ ਹੀ ਵੇਦਾਂ ਦੇ ਵਿਚਾਰ ਕਰਨ ਲੱਗੇ, ਲੱਖਾਂ ਹੀ ਮੌਲਵੀ ਕਰੀ ਜਾ ਰਹੇ ਆਪਣੇ ਆਪਣੇ ਕਾਰਜ। ਇਕਸੇ ਇਕਸੇ ਤਬਕ ਵਿੱਚ ਕਈ ਅਸੰਖ ਅਵਤਾਰ। ਕਹਿੰਦੇ ਅਵਤਾਰਾਂ ਦਾ ਕੋਈ ਅੰਤ ਨਹੀਂ ਹੈ, ਤੂੰ ਕਿੱਥੇ ਗਿਣਤੀ ਕਰਦਾ ਹੈ? ਲੱਖ ਅਸੰਖਾਂ ਤਬਕ ਵਿੱਚ ਕੇਤਲੀਆ ਅਵਤਾਰ, ਪੀਰ ਪੈਗੰਬਰ ਕੇਤੜੇ, ਗੌਸ ਕੁਤਬ ਸਲਾਰ। ਫਿਰਨ ਤਬਕ ਆਸਮਾਨ ਵਿੱਚ ਚਸ਼ਮੀ ਦੇਖ ਪਸਾਰ, ਉੱਥੇ ਪੈਗੰਬਰ ਕਈ ਲੱਖ, ਕਈ ਲੱਖ ਅਸੰਖ ਅਵਤਾਰ। ਫਿਰਦੇ ਰਹਿੰਦੇ ਰੋਜ਼ ਭੀ ਹੁਕਮ ਅੱਲਾ ਦੇ ਨਾਲ। ਅਸੰਖ ਅਵਤਾਰ ਪੈਗੰਬਰਾਂ ਫਿਰਦੇ ਹੇਠ ਪਤਾਲ। ਪਤਾਲਾਂ ਦੇ ਵਿੱਚ ਪੈਗੰਬਰਾਂ ਦਾ ਕੋਈ ਘਾਟਾ ਨਹੀਂ। ਰੁਕਨਲ ਕਾਜੀ ਕੇਤੜੇ, ਜੋਨ ਦੀਨ ਮਦਾਰ। ਹਜ਼ਰਤ ਪੀਰ ਕੇਤੜੇ, ਪੀਰਾਂ ਕੇਤੜੇ, ਪੀਰਾਂ ਦੇ ਸਰਦਾਰ। ਸ਼ਾਹ ਸ਼ਹੀਦਾਂ ਕੇਤੜੇ, ਸਰਵਰ ਅੰਤ ਨ ਪਾਰ। ਉਮਤ ਖਤਾਬਾਂ ਅਬੂ ਬਕਰ, ਸ਼ੇਰ ਅਲੀ ਅਪਾਰ। ਡਿਠੇ ਲੱਖ ਅਸਮਾਨ ਮੈਂ ਚਾਰ, ਚਾਰੇ ਯਾਰ ਅਸੰਖ। ਕਹਿੰਦੇ ਲੱਖਾਂ ਹੀ ਅਸਮਾਨ ਮੈਂ ਦੇਖੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਅਸੰਖਾਂ ਹੀ, ਕੋਈ ਅੰਤ ਨਾ ਪਾਰਾਵੇ। ਨਾਨਕ ਅੰਤ ਨ ਜਾਪਣੀ, ਅਲਖ ਅਪਾਰ ਬੇਅੰਤ। ਕਈ ਅਸੰਖ ਇਮਾਮ ਹੈ, ਸ਼ਾਹ ਸਹਾਬ ਅਨੇਕ। ਸਭਨਾ ਕੇ ਸਿਰ ਏਕ ਰੱਬ, ਅਲਖ ਅਪਾਰ ਅਲੇਖ। ਨਾਰਦ ਸਾਰਦ ਕੇਤੜੇ, ਵਿਸਵਾਮਿੱਤਰ ਵਸ਼ਿਸ਼ਟ। ਕਈ ਮੰਦਰ ਗੋਰਖਾਂ, ਕਈ ਮਛੰਦਰ ਗੋਰਖਾਂ, ਕਈ ਅਸੰਖ ਸ੍ਰਿਸ਼ਟ। ਚਰਪਟ ਭਰਥਰ ਕੇਤੜੇ, ਈਸ਼ਰ ਗੋਪੀ ਚੰਦ। ਦਾਤਾ ਤ੍ਰੈਵ ਅਸੰਖ ਹੈ, ਕੇਤੇ ਰਾਮਾਨੰਦ। ਸਿੱਧਾ 84 ਮੰਡਲੀ ਫਿਰਦੀਆਂ ਲੱਖ ਅਪਾਰ। ਇਹ ਸਭੇ ਮਨ ਸੂਖ ਹੈ, ਬਾਝੋ ਅਲਖ ਅਪਾਰ। ਵੇਦ ਕਤੇਬ ਕੇਤੜੇ, ਬਹਿ ਬਹਿ ਕਰਨ ਵਿਚਾਰ। ਗੁਨਾਗੂਨ ਨਸੀਹਤਾਂ, ਗੁਨਾਗੂਨ ਕਤਾਰ। ਗੁਨਾਗੂਨ ਪੈਗੰਬਰਾਂ, ਗੁਨਾਗੂਨ ਕੁਰਾਨ। ਗੁਨਾਗੂਨ ਰਸਾਲੜੇ, ਗੁਨਾਗੂਨ ਕਲਾਮ।
ਕਲਯੁਗ ਨਾਨਕ ਨਿਰਮਲਾ ਪੰਥ ਚਲਾਇਆ ਆਏ। ਕਲਯੁਗ ਦੇ ਵਿੱਚ ਕਹਿੰਦੇ ਹੁਕਮ ਹੋਇਆ, ਗੁਰੂ ਨਾਨਕ ਨੇ ਆ ਕੇ ਨਿਰਮਲਾ ਪੰਥ ਚਲਾਇਆ। ਵੇਦਾਂ ਕਤੇਬਾਂ ਬਾਹਰਾ ਇੱਕੋ ਜਪਿਆ ਖੁਦਾਏ, ਟਿੱਬੇ ਟੋਏ ਦੁਨੀ ਤੋਂ ਕੀਤੇ ਢਾਹੇ ਮੈਦਾਨ। ਕੀਤੀ ਹੈ ਮਨਸੂਖ ਸਭ ਸੱਚੀ ਰਚ ਚੌਗਾਨ। ਮਹਾਰਾਜ ਨੇ ਰੁਕਨਦੀਨ ਨੂੰ ਜਵਾਬ ਦਿੱਤਾ, ਕਹਿੰਦੇ ਭਾਈ, ਵੇਦਾਂ ਕਤੇਬਾਂ ਬਾਹਰਾ ਇੱਕੋ ਜਪਿਆ, ਇੱਕੋ ਹੀ ਖੁਦਾ ਹੈ, ਇੱਕੋ ਹੀ ਨਾਮ ਹੈ। ਟਿੱਬੇ ਟੋਏ ਦੁਨੀ ਤੋਂ ਕੀਤੇ ਢਹੇ ਮੈਦਾਨ, ਕੀਤੀ ਮਨਮੁਖ ਸਭ ਸੱਚੀ ਰਚ ਚੌਗਾਨ। ਕਹਿੰਦੇ ਇਸ ਤਰ੍ਹਾਂ ਕਰਕੇ ਭਾਈ ਉਸ ਇੱਕ ਖੁਦਾ ਨੂੰ, ਇੱਕ ਪਰਮਾਤਮਾ ਨੂੰ ਜਪਣਾ ਹੈ। ਅੱਗੇ ਫਿਰ ਜਵਾਬ ਹੈ, ਰੁਕਨਦੀਨ ਕੀ ਕਹਿੰਦਾ ਹੈ? ਆਖੀ ਰੁਕਨਲ, ਨਾਨਕਾ ਤੁਧ ਵਿੱਚ ਵੱਡਾ ਕਰਾਮਾਤ, ਕਿਤੇ ਨਾ ਮਨਸੂਖ ਸਭ ਬਾਝੋਂ ਅੱਲ੍ਹੇ ਪਾਕ। ਇਹ ਸਵਾਲ ਕੱਲ੍ਹ ਨੂੰ ਆਪਾਂ ਪੜ੍ਹਾਂਗੇ। ਸੋ ਪਿਆਰੀ ਸਾਧ ਸੰਗਤ, ਖਿਮਾ ਦੇ ਜਾਚਕ ਆਂ। ਸੋ ਇੱਥੇ ਫਤਿਹ ਗਜਾਈਏ ਜੀ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਬੇਨਤੀ ਹੈ ਦਾਸ ਦੀ ਆਪ ਦੇ ਚਰਨਾਂ ਵਿੱਚ। ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।